The presence of insecurity in a relationship does not say anything about its value or worth. It only shows a lack of health. ਕਈ ਵਾਰੀ ਸਾਨੂੰ ਲੱਗਦਾ ਹੈ ਕਿ ਜੇ ਅਸੀਂ ਕਿਸੇ ਨੂੰ ਲੈ ਕੇ ਬਹੁਤ ਹੀ ਪੋਜ਼ੈਸਿਵ ਹਾਂ, ਓਬਸੈਸਡ ਹਾਂ ਜਾਂ ਬਹੁਤ ਜ਼ਿਆਦਾ ਅਟੈਚਡ ਹਾਂ, ਤਾਂ ਇਹ ਕਿਧਰੇ ਨਾ ਕਿਧਰੇ ਪਿਆਰ ਨਾਲ ਜੁੜਿਆ ਹੋਇਆ ਹੋਵੇਗਾ। ਸਾਨੂੰ ਲੱਗਦਾ ਹੈ ਕਿ ਜੋ ਦੂਜੇ ਨੂੰ ਪਕੜ ਕੇ ਰੱਖਣ ਦੀ ਇੱਛਾ ਹੁੰਦੀ ਹੈ, ਦੂਜਾ ਹੱਥੋਂ ਨਿਕਲ ਨਾ ਜਾਵੇ, ਇਸ ਨੂੰ ਲੈ ਕੇ ਜੋ ਡਰ ਤੇ ਅਸੁਰੱਖਿਆ ਹੁੰਦੀ ਹੈ, ਇਹ ਪਿਆਰ ਨਾਲ ਸੰਬੰਧਿਤ ਹੁੰਦੀ ਹੋਵੇਗੀ। ਪਰ ਅਸਲ ਵਿੱਚ ਇਨਸਿਕਿਉਰਿਟੀ ਦਾ ਸੰਬੰਧ ਆਪਣੇ ਹੀ ਸਵਾਰਥ ਨਾਲ ਹੁੰਦਾ ਹੈ, ਕਿਉਂਕਿ ਅਸੀਂ ਲੋਕ ਖੁਦ ਅਜਿਹੇ ਹਾਂ। ਕੀ ਆਪਣੀ ਜ਼ਿੰਦਗੀ ਦੇ ਹੋਰ ਸਾਰੇ ਮਾਮਲਿਆਂ ਵਿੱਚ ਅਸੀਂ ਨਿਸਵਾਰਥ ਹਾਂ? ਨਹੀਂ। ਤਾਂ ਫਿਰ ਜੋ ਇਨਸਾਨ ਸਾਡੀ ਜ਼ਿੰਦਗੀ 'ਚ ਹਨ, ਜਿਨ੍ਹਾਂ ਨਾਲ ਸਾਡੇ ਰਿਸ਼ਤੇ ਹਨ, ਉਹਨਾਂ ਲਈ ਅਸੀਂ ਕਿਵੇਂ ਨਿਸਵਾਰਥ ਹੋ ਸਕਦੇ ਹਾਂ? ਅੰਦਰੋਂ ਕੇਂਦਰ ਤਾਂ ਇੱਕੋ ਹੀ ਹੈ ਨਾ। ਜੇ ਮੈਂ ਆਪਣੀ ਜ਼ਿੰਦਗੀ ਦੇ ਹਰ ਪੱਖ ਵਿੱਚ ਓਨਰਸ਼ਿਪ ਚਾਹੁੰਦਾ ਹਾਂ, ਪੋਜ਼ੈਸਿਵਨੈਸ ਚਾਹੁੰਦਾ ਹਾਂ, ਕੰਟਰੋਲ ਚਾਹੁੰਦਾ ਹਾਂ, ਭਾਵੇਂ ਉਹ ਮੇਰੀ ਨੌਕਰੀ ਹੋਵੇ ਜਾਂ ਮੇਰਾ ਕਾਰੋਬਾਰ, ਤਾਂ ਇਹ ਮੇਰੀ ਫਿਤਰਤ ਬਣ ਜਾਂਦੀ ਹੈ। ਅਤੇ ਜੇ ਮੇਰੇ ਵਿੱਚ ਇਹ ਟੈਂਡੈਂਸੀਜ਼ ਹਨ ਕਿ ਮੈਂ ਹਰ ਚੀਜ਼ ਨੂੰ ਆਪਣੀ ਮੁੱਠੀ 'ਚ ਰੱਖਣਾ ਚਾਹੁੰਦਾ ਹਾਂ, Dominate ਕਰਨਾ ਚਾਹੁੰਦਾ ਹਾਂ, ਪਕੜ ਕੇ ਰੱਖਣਾ ਚਾਹੁੰਦਾ ਹਾਂ, ਤਾਂ ਇਹੀ ਗੱਲ ਮੈਂ ਇਨਸਾਨਾਂ ਨਾਲ ਵੀ ਕਰਾਂਗਾ। ਜਿਵੇਂ ਮੈਂ ਚੀਜ਼ਾਂ ਨੂੰ ਆਪਣੇ ਸਵਾਰਥ ਲਈ ਪਕੜਨਾ ਚਾਹੁੰਦਾ ਹਾਂ, ਉਹੀ ਤਰੀਕੇ ਨਾਲ ਜਦੋਂ ਮੈਂ ਕਿਸੇ ਇਨਸਾਨ ਨੂੰ ਪਕੜਾਂਗਾ ਤਾਂ ਉਹ ਵੀ ਆਪਣੇ ਸਵਾਰਥ ਲਈ ਹੀ ਹੋਵੇਗਾ। ਸੋ ਰਿਸ਼ਤਿਆਂ ਵਿੱਚ ਜੋ ਇਨਸਿਕਿਉਰਿਟੀ ਆਉਂਦੀ ਹੈ, ਉਸ ਦਾ ਪਿਆਰ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹ ਪਿਆਰ ਦੀ ਨਿਸ਼ਾਨੀ ਨਹੀਂ ਹੁੰਦੀ, ਇਹ ਸਿਰਫ ਇਸ ਗੱਲ ਦੀ ਨਿਸ਼ਾਨੀ ਹੁੰਦੀ ਹੈ ਕਿ ਅੰਦਰ ਬੈਠਿਆ ਸਵਾਰਥ ਇਨਸਾਨ ਨੂੰ ਵੀ ਕਾਬੂ ਕਰਨਾ ਚਾਹੁੰਦਾ ਹੈ। ਹਾਂ, ਨਾਮ ਤਾਂ ਪਿਆਰ ਦਾ ਲੈਂਦੇ ਹਨ, ਕਿਉਂਕਿ ਖੁੱਲ੍ਹ ਕੇ ਕੌਣ ਕਹੇਗਾ ਕਿ ਮੈਂ ਤੁਹਾਨੂੰ ਆਪਣੇ ਸਵਾਰਥ ਲਈ ਪਕੜ ਰਿਹਾ ਹਾਂ। ਇਸ ਕਰਕੇ ਨਾਮ ਤਾਂ ਪਿਆਰ ਦਾ ਹੋ ਜਾਂਦਾ ਹੈ, ਪਰ ਕੰਮ ਬਿਲਕੁਲ ਸੈਲਫ ਸੈਂਟਰਡ ਹੁੰਦਾ ਹੈ। ਮੁੱਖ ਸਮੱਸਿਆ ਇਹ ਹੈ ਕਿ ਜਦ ਤੱਕ ਤੁਸੀਂ ਆਪਣੀ ਤਰਫੋਂ ਐਨਾ ਸੈਲਫ ਸੈਂਟਰਡ ਵਿਵਹਾਰ ਕਰੋਗੇ, ਤੁਸੀਂ ਸਾਹਮਣੇ ਵਾਲੇ ਨੂੰ ਵੀ ਇੱਕ ਇਨਵਾਈਟ ਦੇ ਰਹੇ ਹੋ ਕਿ ਉਹ ਵੀ ਉਹੋ ਜਿਹਾ ਬਣ ਜਾਏ। ਤੇ ਫਿਰ ਦੋਹੀਂ ਪਾਸਿਆਂ ਤੋਂ ਇਹ ਰਿਸ਼ਤਾ ਇੱਕ ਟ੍ਰੇਡ ਬਣ ਜਾਂਦਾ ਹੈ, ਇੱਕ ਲੈਣ ਦੇਣ ਦਾ ਸਵਾਰਥ ਸੰਬੰਧ। ਤੇ ਉੱਤੇ ਨਾਮ ਲਾਇਆ ਜਾਂਦਾ ਹੈ ਪਿਆਰ ਦਾ। ਇਹ ਨਾ ਕਰੋ।